ਹਾਂਜੀ ਦੋਸਤੋ, ਸਤਿ ਸ਼੍ਰੀ ਅਕਾਲ। ਸਵਾਗਤ ਆ ਤੁਹਾਡਾ BA 3rd semester ਦੇ ਪੰਜਾਬੀ ਦੀ ਕਲਾਸ ਨੰਬਰ 2 ਦੇ ਵਿੱਚ। ਪੰਜ ਆਬ ਤੁਹਾਨੂੰ ਪੁਸਤਕ ਲੱਗੀ ਆ। ਸਭ ਤੋਂ ਪਹਿਲਾ ਨਿਬੰਧ ਜਿਹੜਾ ਤੁਹਾਡਾ ਹੈਗਾ, ਉਹ ਹੈਗਾ ਮੇਰੇ ਪਿੰਡ ਦੇ ਇਸ਼ਟ। ਇਸ਼ਟ ਬਾਰੇ ਗੱਲ ਕਰਾਂਗੇ, ਉਹਦਾ ਵਿਸ਼ਾ ਵਸਤੂ, ਉਹਦੀ ਸਾਰ ਦੀ ਗੱਲ ਕਰਾਂਗੇ। ਤਾਂ ਚੈਨਲ ਤੇ ਬਣੇ ਰਹੋ। ਜਿਹੜੇ ਚੈਨਲ ਤੇ ਪਹਿਲੀ ਵਾਰ ਆਏ ਆ, ਪਲੇਲਿਸਟ ਨੂੰ ਫੋਲੋ ਕਰੋ। ਡਿਸਕ੍ਰਿਪਸ਼ਨ 'ਚ ਲਿੰਕ ਆ, BA 3rd semester ਦੀ ਪਲੇਲਿਸਟ ਬਣੀ ਆ ਪੰਜਾਬੀ ਦੀ, ਹਿਸਟਰੀ ਦੀ ਵੀ ਬਣੀ ਆ, ਬਾਕੀ ਸਬਜੈਕਟਸ ਦੀ ਵੀ ਬਣੀ ਆ। ਤੁਸੀਂ ਫੋਲੋ ਕਰੋ, ਚੈਨਲ ਦੇ ਨਾਲ ਜੁੜੋ, Subscribe ਕਰੋ। ਸ਼ੁਰੂ ਕਰਦੇ ਹਾਂ ਵੀਡੀਓ। ਮੇਰੇ ਪਿੰਡ ਦੇ ਇਸ਼ਟ। ਸਭ ਤੋਂ ਪਹਿਲਾਂ ਸ਼ੁਰੂ ਕਰਦੇ ਹਾਂ ਇਹਦੇ ਸਾਰ ਤੋਂ। ਮੇਰੇ ਪਿੰਡ ਦੇ ਇਸ਼ਟ ਨਿਬੰਧ ਗਿਆਨੀ ਗੁਰਦਿੱਤ ਸਿੰਘ ਜੀ ਦੀ ਰਚਨਾ ਹੈ। ਇਸ ਨਿਬੰਧ ਵਿੱਚ ਵਿਸ਼ਾ ਸਾਡੇ ਪੰਜਾਬ ਦੇ ਪਿੰਡਾਂ ਵਿੱਚ ਲੋਕਾਂ ਦੇ ਇਸ਼ਟਾਂ, ਅੰਧ ਵਿਸ਼ਵਾਸਾਂ ਅਤੇ ਵਹਿਮਾਂ ਭਰਮਾਂ ਨਾਲ ਪੇਸ਼ ਕਰਨਾ ਹੈ। ਪਹਿਲੀ ਲਾਈਨ 'ਚ ਸਾਨੂੰ ਕਲੀਅਰ ਕੀਤਾ ਗਿਆ ਕਿ ਕਿਹਦੇ ਵੱਲੋਂ ਲਿਖਿਆ ਗਿਆ ਤੇ ਇਹਦੇ ਸੰਬੰਧ ਦਾ ਵਿਸ਼ਾ ਕੀ ਹੈ। ਨਿਬੰਧ ਦਾ ਵਿਸ਼ਾ ਹੈਗਾ ਪੰਜਾਬ ਦੇ ਲੋਕਾਂ, ਯਾਨੀ ਕਿ ਪੰਜਾਬ ਦੇ ਪਿੰਡਾਂ ਵਿੱਚ ਰਹਿੰਦੇ ਲੋਕਾਂ ਦੇ ਇਸ਼ਟ, ਅੰਧ ਵਿਸ਼ਵਾਸ ਤੇ ਵਹਿਮਾਂ ਭਰਮਾਂ ਨੂੰ ਪੇਸ਼ ਕੀਤਾ ਗਿਆ ਹੈ। ਲੇਖਕ ਨੇ ਇਸ ਵਿੱਚ ਭਾਵੇਂ ਕੇਵਲ ਆਪਣੇ ਪਿੰਡ ਨੂੰ ਕੇਂਦਰ ਬਣਾ ਕੇ ਵਸਦੇ ਲੋਕਾਂ ਦੇ ਇਸ਼ਟਾਂ, ਅੰਧ ਵਿਸ਼ਵਾਸਾਂ ਤੇ ਵਿਚਾਰਧਾਰਾਵਾਂ ਨੂੰ ਪੇਸ਼ ਕੀਤਾ ਹੈ, ਪਰ ਅਸਲ ਵਿੱਚ ਇਹ ਚੀਜ਼ ਸਾਰੇ ਪੰਜਾਬ ਵਿੱਚ ਚੱਲ ਰਹੀ ਹੈ। ਸਾਨੂੰ ਪਹਿਲੇ ਪੈਰਾਗ੍ਰਾਫ ਤੋਂ ਐਗਜ਼ਾਮੀਨਰ ਨੂੰ ਕਲੀਅਰ ਕਰ ਦੇਣਾ ਵਾ ਕਿ ਅਸੀਂ ਕੀ ਲਿਖ ਰਹੇ ਹਾਂ, ਕਿਉਂਕਿ ਐਗਜ਼ਾਮੀਨਰ ਕੋਲ ਇੰਨਾ ਟਾਈਮ ਨਹੀਂ ਕਿ ਉਹ ਸਾਰਾ ਪੜ੍ਹੇ। ਉਹ ਤੁਹਾਡਾ ਪਹਿਲਾ ਪੈਰਾਗ੍ਰਾਫ ਪੜ੍ਹੇਗਾ, ਵਿੱਚੋਂ ਪੜ੍ਹੇਗਾ ਤੇ ਲਾਸਟ ਤੇ ਪੜ੍ਹੇਗਾ। ਇਦਾਂ ਹੀ ਹੁੰਦਾ ਯੂਨੀਵਰਸਿਟੀ ਦੇ ਪੇਪਰਾਂ ਦੇ ਵਿੱਚ। ਤਾਂ ਤੁਸੀਂ ਪਹਿਲਾਂ ਹੀ ਵਧੀਆ ਤਰੀਕੇ ਨਾਲ ਲਿਖੋ, ਸਟਾਰਟਿੰਗ ਕਰੋ। ਇਹ ਸਾਡਾ ਪਹਿਲਾ ਨਿਬੰਧ ਆ। ਤਾਂ ਉਸ ਤੋਂ ਬਾਅਦ ਸਮੁੱਚੇ ਪੰਜਾਬ ਦੇ ਪਿੰਡਾਂ ਵਿੱਚ ਧਾਰਮਿਕ ਮਤਭੇਦ ਇਦਾਂ ਦੇ ਹੀ ਨੇ। ਸਮੁੱਚੇ ਪੰਜਾਬ ਦੇ ਪਿੰਡਾਂ ਵਿੱਚ ਹਰ ਗੋਤ ਵੱਡੇ ਵਡੇਰੇ ਦੀਆਂ ਸਮਾਧਾਂ ਜਿਹੜੀਆਂ ਮਟੀਆਂ ਹੁੰਦੀਆਂ ਨੇ, ਹਨਾ। ਇਸ਼ਟ ਕੀ ਹੁੰਦਾ ਵਾ? ਵੱਡੇ ਵਡੇਰੇ, ਠੀਕ ਹੈ, ਜਿਨ੍ਹਾਂ ਨੂੰ ਮੰਨਦੇ ਨੇ, ਉਹ ਹੁੰਦੇ ਆ ਇਸ਼ਟ। ਹਰ ਗਲੀ ਵਿੱਚ ਮੂਹਰੇ ਖੂਹ ਨੂੰ ਖਵਾਜੇ ਦਾ ਅਵਤਾਰ ਮੰਨਿਆ ਜਾਂਦਾ ਹੈ। ਹਰ ਮੁਹੱਲੇ ਵਿੱਚ ਖੜਾ ਪਿੱਪਲ ਦਾ ਰੁੱਖ ਬ੍ਰਹਮਾ ਦਾ ਅਵਤਾਰ ਮੰਨਿਆ ਜਾਂਦਾ ਹੈ। ਗਊ ਨੂੰ ਦੇਵੀ ਸਮਝ ਕੇ ਪੂਜਿਆ ਜਾਂਦਾ ਹੈ। ਹਰ ਪਿੰਡ ਵਿੱਚ ਮਾਤਾ ਰਾਣੀ ਦੀਆਂ ਮੱਟੀਆਂ ਦੀ ਮੰਗਲਵਾਰ ਦੇ ਦਿਨ ਪੂਜਾ ਕੀਤੀ ਜਾਂਦੀ ਹੈ। ਜਿੰਨਾ ਚਿਰ ਮੱਝ ਗਾਂ ਦੇ ਦੁੱਧ ਨਾਲ ਮੱਟੀ ਨੂੰ ਇਸ਼ਨਾਨ ਨਾ ਕਰਾਇਆ ਜਾਵੇ, ਓਨਾ ਚਿਰ ਰਿੜਕਣਾ ਨਹੀਂ ਪਾਇਆ ਜਾਂਦਾ। ਇਹ ਇਦਾਂ ਦੇ ਜਿਹੜੇ ਨੇ ਵਹਿਮ ਭਰਮ ਹੁੰਦੇ ਨੇ। ਹੁਣ ਅਸੀਂ ਮੇਰੇ ਪਿੰਡ ਦੇ ਇਸ਼ਟਾਂ ਬਾਰੇ ਗੱਲ ਕਰ ਰਹੇ ਹਾਂ, ਤਾਂ ਇੱਥੇ ਸਾਨੂੰ ਸਾਡੀ ਕਹਾਣੀ ਸ਼ੁਰੂ ਹੋ ਗਈ। ਸਾਰ ਨੂੰ ਅਸੀਂ ਇੱਕ ਕਹਾਣੀ ਦੀ ਤਰ੍ਹਾਂ ਰਟਾਂਗੇ, ਯਾਦ ਕਰਾਂਗੇ, ਠੀਕ ਹੈ। ਪਰ ਸ਼ੁਰੂ ਅਸੀਂ ਇੱਥੋਂ ਹੀ ਕਰਾਂਗੇ, ਰਾਈਟਰ ਦੇ ਜਾਂ ਨਿਬੰਧਕਾਰ ਦੇ ਨਾਮ ਦੇ ਉੱਤੋਂ, ਠੀਕ ਹੈ। ਅੱਜ ਤੋਂ 50 ਕੁ ਸਾਲ ਪਹਿਲਾਂ ਜਦੋਂ ਕਿਸੇ ਦੇ ਕੋਈ ਫੋੜਾ ਫਿੰਸੀ ਨਿਕਲਦੀ ਸੀ, ਤਾਂ ਧੱਕੇ ਨਾਲ ਉਸ ਨੂੰ ਮਾਤਾ ਰਾਣੀ ਨਿਕਲੀ ਬਣਾ ਕੇ ਪਿੰਡ ਵਿੱਚ ਬੁੱਢੀਆਂ ਦੁਆਰਾ ਕਿਸੇ ਕਿਸਮ ਦੀ ਨਿਸ਼ਚਿਤ ਕੀਤੀ ਜਾਂਦੀ ਸੀ ਵੀ ਕੋਈ ਵੀ ਤਰ੍ਹਾਂ ਦੀ ਮਾਤਾ ਨਿਕਲੇ, ਜੇ ਕੋਈ ਫੋੜੇ ਫਿੰਸੀ ਨਿਕਲੀ ਹੈ ਤਾਂ ਕੀ ਕੀਤਾ ਜਾਂਦੇ। ਪਹਿਲਾਂ ਦੀ ਗੱਲ ਕੀਤੀ ਜਾ ਰਹੀ ਹੈ ਇਹ, ਪਰ ਹਜੇ ਵੀ ਕਦੇ-ਕਦੇ ਪਿੰਡਾਂ ਦੇ ਵਿੱਚ ਇਦਾਂ ਹੁੰਦਾ। ਤੇ ਉਸ ਦੇ ਰੱਖ ਰਖਾਅ ਦੇ ਤਰੀਕਿਆਂ ਉੱਪਰ ਅਮਲ ਕੀਤਾ ਜਾਂਦਾ ਸੀ। ਮਾਤਾ ਦੇ ਮਰੀਜ਼ ਦਾ ਦਵਾ ਦਾਰੂ ਕਰਨਾ ਬਹੁਤ ਹੀ ਬੁਰਾ ਸਮਝਿਆ ਜਾਂਦਾ ਸੀ। ਰੋਗੀ ਭਾਵੇਂ ਕਿੰਨਾ ਕੁ ਤੜਫ ਰਿਹਾ ਹੋਵੇ, ਪਰ ਕਿਹਾ ਜਾਂਦਾ ਸੀ ਕਿ ਵਿਚਾਰੀ ਨੇ ਪੰਗ ਨਹੀਂ ਲਾਈ, ਹੱਸਦੀ ਖੇਡਦੀ ਆਈ ਤੇ ਹੱਸਦੀ ਖੇਡਦੀ ਚਲੀ ਗਈ, ਇੱਦਾਂ ਪਹਿਲਾਂ ਕਿਹਾ ਜਾਂਦਾ ਸੀ। ਫਿਰ ਉਸ ਦੇ ਮੁੜ ਜਾਣ ਤੇ ਮਿੱਠੇ ਗੁਲਗੁਲੇ ਪਕਾ ਕੇ ਮਾਤਾ ਰਾਣੀ ਦਾ ਥਾਨ ਕੀਤਾ ਜਾਂਦਾ ਸੀ। ਨਾਲ ਹੀ ਕਈ ਪ੍ਰਕਾਰ ਦੇ ਰੱਖ ਰਖਾਅ ਵੀ ਕੀਤੇ ਜਾਂਦੇ ਸੀ। ਰੱਖ ਰਖਾਅ ਦਾ ਮਤਲਬ ਇੱਥੇ ਦੱਸਿਆ ਜਾ ਰਿਹਾ ਕਿ ਕੁਝ ਕੁਝ ਜਿਹੜੇ ਰਸਮ ਰਵੀਜ ਜਿਹੜੇ ਪੂਰੇ ਕੀਤੇ ਜਾਂਦੇ ਸੀ, ਵੀ ਕੁਝ ਚੜਾਇਆ ਜਾਂਦਾ ਸੀ, ਕੁਝ ਵੰਡਿਆ ਜਾਂਦਾ ਸੀ, ਉਹ ਚੀਜ਼ ਰੱਖ ਰਖਾਅ ਦੀ ਗੱਲ ਕੀਤੀ ਗਈ ਹੈ, ਠੀਕ ਹੈ। ਗੁਲਗੁਲੇ ਮੱਟੀ ਤੇ ਚੜਾਉਣ ਮਗਰੋਂ ਗਧੇ ਨੂੰ ਭੋਗ ਲਵਾਇਆ ਜਾਂਦਾ ਸੀਗਾ। ਇਸ ਤਰ੍ਹਾਂ ਹੀ ਪਾਣੀ ਝਾਰਿਆ ਤੇ ਖਸਰੇ ਲਈ ਵੀ ਹਥੌਲੇ ਕਰਵਾਏ ਜਾਂਦੇ ਸੀਗੇ, ਠੀਕ ਹੈ। ਇਹ ਦੱਸਿਆ ਜਾ ਰਿਹਾ ਕਿ ਇਦਾਂ ਦੇ ਅੰਧ ਵਿਸ਼ਵਾਸ ਪਹਿਲਾਂ ਜਿਹੜੇ ਨੇ ਉਹ ਪਾਏ ਜਾਂਦੇ ਸੀ। ਇਸ ਤੋਂ ਇਲਾਵਾ ਪਿੰਡਾਂ ਵਿੱਚ ਕਿਸੇ ਨੂੰ ਛਾਇਆ ਹੋਣ ਤੇ ਕਿਸੇ ਨੂੰ ਚਿੰਬੜ ਜਾਣ ਦਾ ਵਹਿਮ ਕੀਤਾ ਜਾਂਦਾ ਸੀ। ਇਹ ਸਮਝਿਆ ਜਾਂਦਾ ਸੀ ਕਿ ਰੋਗੀ ਤਕੀਏ ਵਾਲੇ ਕਰੜੇ ਥਾਂ ਤੋਂ ਲੰਘ ਗਿਆ ਹੈ, ਹੋਣਾ ਹੈ ਜਾਂ ਹੋਵੇਗਾ। ਰੋਗੀ ਨੇ ਅੰਦਰੋਂ ਕਿਸੇ ਦੀ ਨੂੰਹ ਦੇ ਵੜੀ ਹੋਈ ਹੋਣ ਬਾਰੇ ਦੱਸਦਾ, ਕਿਸੇ ਨੂੰਹ ਵੜੀ ਹੋਈ ਹੈ, ਮਤਲਬ ਕੀਤਾ ਕਰਾਇਆ, ਇੱਦਾਂ ਦੇ ਪਹਿਲਾਂ ਵਹਿਮ ਹੁੰਦੇ ਸੀਗੇ। ਅਜਿਹੇ ਸਮੇਂ ਇਲਾਜ ਨਾਲੋਂ ਮੰਤਰਾਂ, ਝਾੜਿਆਂ ਤੇ ਧੂਣਿਆਂ ਵੱਲ ਵਧੇਰੇ ਵਿਸ਼ਵਾਸ ਕੀਤਾ ਜਾਂਦਾ ਸੀ। ਦੇਖੋ, ਹੁਣ ਬਹੁਤ ਯਾਦ ਕਰਨਾ ਬੜਾ ਸੌਖਾ। ਪਹਿਲਾਂ ਤੁਸੀਂ ਕੀ ਕਰਨਾ? ਇਸ਼ਟਾਂ ਬਾਰੇ ਲਿਖਣਾ, ਫਿਰ ਮਾਤਾ ਰਾਣੀ ਬਾਰੇ ਲਿਖਣਾ, ਫਿਰ ਮਾਤਾ ਰਾਣੀ ਨਿਕਲੀ ਬਾਰੇ ਲਿਖਣਾ, ਫਿਰ ਤੁਸੀਂ ਅੱਗੇ ਭੂਤਾਂ ਪ੍ਰੇਤਾਂ ਵਾਲੇ ਤੇ ਆ ਜਾਣਾ, ਠੀਕ ਆ। ਪਹਿਲਾਂ ਮਾਤਾ ਰਾਣੀ ਵਾਲਾ ਕਿੱਦਾਂ ਇਲਾਜ ਕੀਤਾ ਜਾਂਦਾ ਸੀ, ਗੁਲਗੁਲੇ ਪਕਾਏ ਜਾਂਦੇ ਸੀ, ਉਹ ਚੀਜ਼ ਇੱਕ ਟਿਪਸ ਤੇ ਯਾਦ ਕਰ ਲਓ। ਇਹ ਪੁਆਇੰਟ ਜਿਹੜੇ ਤੁਹਾਡੇ ਇੱਦਾਂ ਯਾਦ ਹੋ ਜਾਣਗੇ, ਬੜੇ ਸੌਖੇ। ਮੈਨੂੰ ਯਾਦ ਹੋ ਵੀ ਗਏ, ਤੁਹਾਨੂੰ ਵੀ ਹੋ ਗਏ ਹੋਣੇ ਮੇਰੇ ਨਾਲ ਨਾਲ, ਹਨਾ, ਕਿ ਮੇਨ ਮਕਸਦ ਆਪਣਾ ਕੀ ਹੈ। ਮੇਨ ਮਕਸਦ ਆਪਣਾ ਹੈ ਤੁਹਾਨੂੰ ਯਾਦ ਕਰਵਾਉਣਾ, ਠੀਕ ਹੈ। ਉਸ ਵਕਤ ਇਹ ਚੀਜ਼ ਵੱਡੇ ਵਡੇਰਿਆਂ ਵੱਲੋਂ ਖੇਡੀ ਜਾਂਦੀ ਸੀ, ਠੀਕ ਹੈ। ਉਸ ਤੋਂ ਬਾਅਦ ਕੋਟਲੇ ਵਾਲੇ ਹੈਦਰ ਸ਼ੇਖ ਦੀ ਦਰਗਾਹ ਵਾਂਗ ਹੀ ਪੰਜਾਬ ਵਿੱਚ ਥਾਂ ਥਾਂ ਤੇ ਪੀਰਾਂ ਦੇ ਰੋਟ ਲੱਗਦੇ ਨੇ। ਲੋਕਾਂ ਵੱਲੋਂ ਅਜਿਹੀਆਂ ਥਾਵਾਂ ਤੋਂ ਪੁੱਤ ਮੰਗੇ ਜਾਂਦੇ ਨੇ। ਫਿਰ ਮੰਨਤ ਪੂਰੀ ਹੋਣ ਤੇ ਚੌਂਕੀਆਂ ਭਰੀਆਂ ਜਾਂਦੇ ਨੇ, ਭੂੰਜੇ ਸੋਇਆ ਜਾਂਦਾ ਹੈ। ਅਜਿਹੀਆਂ ਥਾਵਾਂ ਤੇ ਇਕਾਦਸ਼ੀ ਦੇ ਮੌਕੇ ਤੇ ਮੇਲੇ ਲੱਗਦੇ ਨੇ। ਉਸ ਤੋਂ ਇਸੇ ਤਰ੍ਹਾਂ ਪਿੰਡਾਂ ਵਿੱਚ ਸਿੱਧ ਬਾਬੇ ਦੀ ਸਮਾਧ ਵਰਗੀਆਂ ਥਾਵਾਂ ਹੁੰਦੀਆਂ ਨੇ। ਲੋਕ ਮੰਨਤ ਕਰਦੇ ਨੇ, ਕੋਈ ਨੁਕਸਾਨ ਹੋਣ ਤੇ ਕੋਈ ਪੁੱਛਗਿੱਛ ਲਈ ਪਾਂਧੇ ਦਾ ਸਹਾਇਤਾ ਲੈਂਦੇ ਨੇ। ਉਹ ਬੁੱਢੀਆਂ ਤੋਂ ਚੋਖਾ ਦਾਨ ਪੁੰਨ ਲੈ ਕੇ ਤਿੱਤਰ ਹੁੰਦੇ ਨੇ, ਹਨਾ। ਮਤਲਬ ਕਿਹਾ ਜਾਂਦਾ ਕਿ ਜਿਹੜੇ ਉਹ ਹੁੰਦੇ ਨੇ, ਉਹ ਬੀਬੀਆਂ ਤੋਂ ਪੈਸੇ ਲੈ ਕੇ, ਹੋਰ ਕੱਪੜੇ ਲੀੜੇ ਲੈ ਕੇ ਤਿੱਤਰ ਹੁੰਦੇ ਨੇ, ਮਤਲਬ ਉੱਡ ਜਾਂਦੇ ਨੇ, ਕਿਉਂਕਿ ਉਹ ਝੂਠੇ ਹੁੰਦੇ ਨੇ, ਉਹ ਕੋਈ ਚੀਜ਼ ਸਹੀ ਨਹੀਂ ਹੁੰਦੀ, ਉਹ ਅੰਧ ਵਿਸ਼ਵਾਸ ਹੁੰਦਾ। ਇਸ ਤੋਂ ਇਲਾਵਾ ਪਿੰਡਾਂ ਦੇ ਲੋਕ ਨਵੀਆਂ ਬਹੂਆਂ ਨੂੰ ਇੱਲ ਬਲਾ ਤੋਂ ਬਚਣ ਤੋਂ, ਠਾਹ ਆਦਿ ਤੋਂ ਬਚਾਉਣ ਲਈ ਸਿਆਣਿਆਂ ਤੋਂ ਤਵੀਤ ਕਰਾਉਂਦੀਆਂ ਨੇ। ਡੰਗਰਾਂ ਦੇ ਇਲਾਜ ਲਈ ਟੂਣਿਆਂ ਨਾਲ ਕੀਤੇ ਜਾਂਦੇ ਨੇ। ਉਸ ਤੋਂ ਬਾਅਦ ਪਿੰਡ ਵਾਸੀਆਂ ਨੂੰ ਵੀ ਕਈ ਤਰ੍ਹਾਂ ਦੇ ਬੰਧਨ ਲਾਏ ਜਾਂਦੇ ਨੇ, ਠੀਕ ਹੈ। ਬੁੱਧਵਾਰ ਨੂੰ ਪਿੱਪਲ ਨੂੰ ਪਾਣੀ ਦੇਣਾ, ਗਾਂ ਨੂੰ ਪਿੰਨੀਆਂ ਦੇਣੀਆਂ, ਗ੍ਰਹਿਣ ਸਮੇਂ ਫਟੇ ਪੁਰਾਣੇ ਕੱਪੜੇ ਮਰਾਸੀਆਂ ਦੇ ਗਦੀਲੀਆਂ ਨੂੰ ਦੇਣੇ ਕੰਮ ਕੀਤੇ ਜਾਂਦਾ ਹੈ। ਹੋਰ ਕਾਫੀ ਤਰ੍ਹਾਂ ਦੇ ਜਿਹੜੇ ਨੇ ਵਹਿਮ ਭਰਮ ਕੀਤੇ ਜਾਂਦੇ। ਉਸ ਤੋਂ ਬਾਅਦ ਦਸਵੀਂ ਵਾਲੇ ਦਿਨ ਗੁਰਦੁਆਰੇ ਦੇ ਭਾਈ ਨੂੰ, ਵੀਰਵਾਰ ਵਾਲੇ ਦਿਨ ਸਾਈਂ ਨੂੰ ਖੀਰ ਖਵਾਉਣੀ ਵੱਡੇ ਕਰਮ ਸਮਝੇ ਜਾਂਦੇ ਨੇ। ਫਿਰ ਵੀ ਚੰਗੇ ਦਿਨ ਨਾ ਆਉਣ ਤਾਂ ਲੋਕ ਇਸ ਨੂੰ ਕਿਸਮਤ ਸਮਝ ਕੇ ਸਬਰ ਕਰ ਲੈਂਦੇ ਨੇ। ਦੇਖੋ, ਇੰਨਾ ਕੁਝ ਕਰਦੇ ਨੇ, ਉਸ ਤੋਂ ਬਾਅਦ ਲਾਸਟ ਤੇ ਕੀ ਸਮਝਦੇ ਨੇ ਕਿ ਕਿਸਮਤ, ਜਦ ਕਿ ਇਹ ਚੀਜ਼ ਹੋਣੀ ਹੀ ਹੁੰਦੀ ਹੈ ਤਾਂ ਡਾਇਰੈਕਟਲੀ ਉਹਨੂੰ ਹੋਣ ਦਿਓ, ਇੰਨਾ ਕੁਝ ਨਾ ਕਰੋ। ਇਹ ਚੀਜ਼ ਇੱਥੇ ਸਮਝਾਈ ਗਈ ਹੈ ਕਿ ਮੇਰੇ ਪਿੰਡ ਦੇ ਇਸ਼ਟ ਲੇਖਕ ਨਿਬੰਧਕਾਰ ਨੇ ਆਪਣੇ ਪਿੰਡ ਦੀ ਗੱਲ ਕੀਤੀ ਹੈ, ਲੇਕਿਨ ਇਹ ਜਿਹੜਾ ਪਿੰਡ ਆ, ਇਹ ਜਿਹੜੀ ਗੱਲਾਂ ਹੋ ਰਹੀਆਂ ਨੇ, ਇਹ ਸਾਰਿਆਂ ਦੀਆਂ ਹੋ ਰਹੀਆਂ ਨੇ, ਠੀਕ ਹੈ।
ਇਸ ਪ੍ਰਕਾਰ ਨਿਬੰਧਕਾਰ ਨੇ ਆਪਣੇ ਪਿੰਡ ਦੇ ਇਸ਼ਟਾਂ ਦੀ ਗੱਲ ਕਰਦੇ ਇਸ ਦਾ ਅਜਿਹਾ ਸਧਾਰਨੀਕਰਨ ਕੀਤਾ ਹੈ ਕਿ ਇਸ ਵਿੱਚੋਂ ਸਾਨੂੰ ਸਾਰੇ ਪੰਜਾਬ ਦੀ ਤਸਵੀਰ ਮਿਲਦੀ ਆ। ਤੁਸੀਂ ਵੀ ਪੜ੍ਹੋਗੇ, ਕਿਤੇ ਨਾ ਕਿਤੇ ਮੈਨੂੰ ਕਮੈਂਟ ਕਰਕੇ ਦੱਸਿਓ, ਤੁਹਾਡੇ ਵੀ ਪਿੰਡਾਂ ਦੇ ਵਿੱਚ, ਤੁਹਾਡੇ ਸ਼ਹਿਰਾਂ ਵਿੱਚ ਇਹਨਾਂ ਵਿੱਚੋਂ ਕੋਈ ਨਾ ਕੋਈ ਤਾਂ ਜਿਹੜਾ ਵਹਿਮ ਭਰਮ ਕੀਤਾ ਹੀ ਜਾਂਦਾ ਹੋਣਾ, ਕਿਉਂਕਿ ਇਹ ਸਾਰੇ ਪੰਜਾਬ ਦੀ ਕਹਾਣੀ ਆ। ਮੈਨੂੰ ਪਤਾ ਕਿ ਸਾਡੇ ਪਿੰਡ ਵਿੱਚ ਹੀ ਹੁੰਦਾ, ਤਾਂ ਤੁਹਾਡੇ ਪਿੰਡ 'ਚ ਵੀ ਹੁੰਦਾ ਹੋਣਾ। ਚਾਹੇ ਕੋਈ ਸ਼ਹਿਰ 'ਚ ਰਹਿੰਦਾ, ਚਾਹੇ ਪਿੰਡ 'ਚ, ਇਹ ਚੀਜ਼ਾਂ ਹੁੰਦੀਆਂ ਹੀ ਹੁੰਦੀਆਂ ਨੇ, ਤਾਂ ਹੀ ਇਹ ਨਿਬੰਧਕਾਰ ਨੇ ਇਸ ਨੂੰ ਇੱਥੇ ਡਿਸਕ੍ਰਾਈਬ ਕੀਤਾ ਵਾ। ਸੋ ਅਸੀਂ ਆਪਣੇ ਸ਼ਬਦਾਂ ਦੇ ਵਿੱਚ ਇਹਦਾ ਸਾਰ ਜਿਹੜਾ ਵਾ ਉਹ ਕੀਤਾ। ਇਸ ਪ੍ਰਕਾਰ ਨਿਬੰਧਕਾਰ ਨੇ ਆਪਣੇ ਪਿੰਡਾਂ ਬਾਰੇ ਦੱਸਿਆ, ਪਿੰਡ ਦੀ ਤਸਵੀਰ ਪੇਸ਼ ਹੁੰਦੀ ਹੈ। ਨਿਬੰਧਕਾਰ ਨੇ ਆਪਣੇ ਵਿਸ਼ੇ ਨੂੰ ਬੜੇ ਵਿਅੰਗਾਤਮਕ, ਮਤਲਬ ਵਿਅੰਗਾਤਮਕ ਮਤਲਬ ਬੜੇ ਹਾਸੇ ਮਖੌਲ ਨਾਲ ਤੇ ਕਠੋਰਤਾ ਦੇ ਨਾਲ ਇਸ ਨੂੰ ਪੇਸ਼ ਕੀਤਾ, ਠੀਕ ਹੈ, ਪ੍ਰਭਾਵਸ਼ਾਲੀ। ਇਹਦੇ ਵਿੱਚ ਸਾਰੇ ਤਰ੍ਹਾਂ ਦੇ ਮੌਲਿਕ ਵਿਸ਼ੇ ਪੇਸ਼ ਕੀਤੇ ਗਏ ਸੀਗੇ, ਠੀਕ ਹੈ। ਨੈਕਸਟ ਵੀਡੀਓ 'ਚ ਅਸੀਂ ਕਰਾਂਗੇ ਪੰਜਾਬ ਦੇ ਅਖਾਣਾਂ ਦੀ ਵਿਚਾਰਧਾਰਾ ਨਿਬੰਧ ਬਾਰੇ ਗੱਲ। ਵੀਡੀਓ ਵਧੀਆ ਲੱਗੀ, Like ਕਰਿਓ, Share ਕਰੋ। ਮਿਲਦੇ ਨਵੀਂ ਵੀਡੀਓ 'ਚ, ਧੰਨਵਾਦ।